ਔਰ ਉਹਦੇ ਸੰਬੰਧੀ ਪੋਸਟ ਵੀ ਪਾਈ ਗਈ ਸਰ, ਕੀ ਮਾਮਲਾ ਸਰ, ਆਈਡੀਆ ਮੈਨੂੰ?
ਇੱਕ ਜਿਹੜੀ ਸਿਟੀ ਪੱਟੀ ਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ ਫਾਟਕ ਦੇ ਲਾਗੇ ਇੱਕ ਸਕਾਰਪੀਓ ਗੱਡੀ, ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਹੋ ਗਈ ਹੈ ਤੇ ਇੱਕ ਵਿਅਕਤੀ ਇੰਜਰਡ ਹੈ। ਉਹਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਆਪਣੀ ਕਾਰਵਾਈ ਆਰੰਭ ਕੀਤੀ ਗਈ ਹੈ। ਉਹਦੇ ਵਿੱਚ ਬਿਆਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਜਾ ਰਿਹਾ ਤੇ ਉਹਦੇ ਉੱਤੇ ਜਿਹੜੀ ਆ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਮ?
ਉਹ ਦਾ ਨਾਮ ਨੰਬਰ ਉਹਦਾ ਦਿਖ ਰਹੇ ਆ ਜੀ, ਤੁਹਾਨੂੰ ਦੱਸਦੇ ਹਾਂ ਉਹਦੇ ਬਾਰੇ ਤੇ ਸਾਰੀ ਜੋ ਇਨਫੋਰਮੇਸ਼ਨ ਉਹਨਾਂ ਦੇ ਪਰਿਵਾਰ ਵੱਲੋਂ ਲਿਖਾ ਰਹੇ ਨੇ, ਉਹ ਉਸ ਹਿਸਾਬ ਨਾਲ ਜੋ FIR ਦੇ ਵਿੱਚ ਆਊਗਾ ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਸਰ, ਕਿੰਨੇ ਵਜੇ ਸਰ ਇੰਸੀਡੈਂਟ ਹੈਗਾ ਜੀ?
ਇਹ 6 ਵਜੇ ਸ਼ਾਮ ਦਾ ਇਨਸੀਡੈਂਟ ਹੈ ਜੀ।
ਸਰ, ਜਿਹੜੀ ਜ਼ਿੰਮੇਵਾਰੀ ਇਹ ਲਈ ਗਈ ਟੋਨੀ ਬੱਲ ਔਰ ਪ੍ਰਭ ਦਾਸੂਵਾਲ, ਕੀ ਇਹ ਵਾਕਈ ਸਰ ਹੈ ਗੱਲ?
ਇਹ ਜਿਹੜੀ ਆ ਤਾਂ ਸਾਡੇ ਕੋਲ ਵੀ ਇਹ ਜਿਹੜੀ ਆ ਪੋਸਟ ਜਿਹੜੀ ਆ ਸਾਡੇ ਤੱਕ ਵੀ ਆਈ ਆ, ਜਿਹਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ। ਜੋ ਵੀ ਉਹਦੇ ਵਿੱਚ ਬਣਦੀ ਕਾਰਵਾਈ ਹੋਊ, ਉਹ ਅੱਗੇ ਕੀਤੀ ਜਾਏਗੀ।
ਠੀਕ ਹੈ ਸਰ।